ਇਹ ਪੰਜ ਟਰੱਕ ਚਾਰੇ ਦੇ ਲੈ ਕੇ ਪਹੁੰਚੇ ਆ। ਕੱਲ੍ਹ ਵੀ ਅਸੀਂ ਬਹੁਤ ਚਾਰਾ ਵੰਡਿਆ, ਅਚਾਰ ਜਿਹੜਾ ਹੈ ਪਸ਼ੂਆਂ ਦਾ, ਕਿਉਂਕਿ ਜਿਹੜੇ ਹੈ ਫਸਲ ਦਾ ਨੁਕਸਾਨ ਹੋ ਗਿਆ, ਜਿਹੜੇ ਪੱਠੇ ਵੀ ਉਹਨਾਂ ਦਾ ਨੁਕਸਾਨ ਹੋ ਗਿਆ, ਤੇ ਹੁਣ ਜਿਹੜਾ ਹੈ ਅਚਾਰ ਹੀ ਇੱਕ ਰਾਹਤ ਹੈ। ਤੇ ਕੱਲ੍ਹ ਵੀ ਲਗਾਤਾਰ ਤੇ ਅੱਜ ਇਹ ਜਿਹੜੇ ਤੁਹਾਡੇ ਸਾਹਮਣੇ ਪੰਜ ਟਰੱਕ ਇਹ ਸਾਰੇ ਭਰਾ ਲੈ ਕੇ ਪਹੁੰਚੇ ਨੇ। ਇਹ ਹੁਣੀ ਸਾਡੇ ਜਿਹੜੀ ਟੀਮਾਂ ਸ਼ਾਹਪੁਰ ਬੇਲੇ, ਚੰਦਪੁਰ ਬੇਲੇ, ਗਜਪੁਰ ਬੇਲੇ, ਇਧਰੋਂ ਗਾਜੀਪੁਰ, ਡਾਡੀ, ਜਿੱਥੇ ਜਿੱਥੇ ਨੁਕਸਾਨ ਹੋਇਆ ਉਹਨਾਂ ਨੂੰ ਹੁਣੀ ਜਿਹੜੇ ਆ ਡਿਸਟ੍ਰੀਬਿਊਟ ਜਿਹੜਾ ਹੈ ਸ਼ੁਰੂ ਹੋ ਜਾਣਗੇ। ਪੰਜ ਟਰੱਕ ਇਹਨਾਂ ਸਾਥੀਆਂ ਵੱਲੋਂ ਹੋਰ ਆ ਰਿਹਾ, ਲੋਡ ਹੋ ਰਿਹਾ। ਕੱਲ੍ਹ ਵੀ ਜਿਹੜਾ ਟਰੱਕ ਸੈਂਸੋਵਾਲ ਗਿਆ ਸੀ ਸਾਡੀ ਟੀਮ ਵੱਲੋਂ। ਹੋਰ ਵੀ ਕਿਸੇ ਨੂੰ ਵੀ ਅਚਾਰ ਦੀ ਲੋੜ ਹੈ, ਬੇਝਿਜਕ ਹੋ ਕੇ ਸਾਨੂੰ ਦੱਸੋ। ਰਾਸ਼ਨ, ਕੋਈ ਚੀਜ਼ ਵੀ, ਕਿਸੇ ਵੀ ਤਰ੍ਹਾਂ ਦੀ, ਘਰਾਂ ਦੀ ਵੀ ਜਿਹੜੀ ਅਸੀਂ ਗਿਰਦਾਵਰੀ ਸ਼ੁਰੂ ਕਰਾਤੀ, ਘਰਾਂ ਦੀ ਵੀ ਮਦਦ ਕਰਾਂਗੇ, ਫਸਲਾਂ ਦੀ ਗਿਰਦਾਵਰੀ ਹੋ ਰਹੀ ਹੈ। ਇਹ ਔਖੀ ਘੜੀ ਹੈ ਤੇ ਅਸੀਂ ਸਾਰੇ ਤੁਹਾਡੇ ਨਾਲ ਹੈ। ਮੈਂ ਆਪਣੇ ਹਲਕਾ ਨਿਵਾਸੀਆਂ ਨੂੰ ਵੀ ਅਪੀਲ ਕਰੂੰਗਾ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਲੋੜ ਹੈ, ਬੇਝਿਜਕ ਹੋ ਕੇ ਜਿਹੜਾ ਹੈ ਤੁਸੀਂ ਸਾਨੂੰ ਦੱਸ ਸਕਦੇ ਹੋ। ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਪੂਰਾ ਕਰਨ ਦੀ।
ਹਰਜੋਤ ਸਿੰਘ ਬੈਂਸ ਜਿਹੜੇ ਕਿ ਬਹੁਤ ਹੀ ਜ਼ਿਆਦਾ ਇਲਾਕੇ ਦੇ ਵਿੱਚ ਮਿਹਨਤ ਨਾਲ, ਸ਼ਿੱਦਤ ਨਾਲ ਲੱਗੇ ਹੋਏ ਨੇ ਤਾਂ ਕਿ ਜਿੰਨਾ ਇਲਾਕੇ ਦਾ ਦੁੱਖ ਹੈ, ਸਾਡੇ ਭਰਾਵਾਂ ਦਾ ਦੁੱਖ ਆ, ਓਨਾ ਘਟ ਸਕੇ।
ਪਾਣੀ ਦੇ ਕਰਕੇ ਪਿਛਲੇ 8-9 ਦਿਨਾਂ ਤੋਂ ਸਾਡੀ ਕਨੈਕਟੀਵਿਟੀ ਆਮ ਪਿੰਡਾਂ ਨਾਲੋਂ ਟੁੱਟੀ ਹੋਈ ਸੀ। ਕੱਲ੍ਹ ਹਰਜੋਤ ਸਿੰਘ ਬੈਂਸ ਜੀ, ਸਾਡੇ ਮੰਤਰੀ ਸਾਹਿਬ, ਕੱਲ੍ਹ ਸ਼ਾਮੀ 4-5 ਵਜੇ ਸਾਡੇ ਕੋਲ ਆਏ ਸੀ। ਉਹਨਾਂ ਨੇ 24 ਘੰਟੇ ਤੋਂ ਪਹਿਲਾਂ ਹੀ ਸਾਡਾ ਰਸਤਾ ਚਲਾਉਣ ਵਾਸਤੇ ਸਵੇਰ ਦੇ 11 ਵਜੇ ਦੇ ਮੰਤਰੀ ਸਾਹਿਬ ਆਪ ਇੱਥੇ ਬੈਠ ਕੇ ਸਾਡਾ ਜੋ ਰਸਤਾ ਉਹ ਚਾਲੂ ਕਰਵਾ ਰਹੇ ਹਨ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਤਿੰਨੋਂ ਪੰਚਾਇਤਾਂ ਵੱਲ ਤੇ ਕਰਦੇ ਹਾਂ। ਸਾਡਾ ਇਨੀ ਪਹਿਲ ਦੇ ਆਧਾਰ ਤੇ 24 ਘੰਟੇ ਤੋਂ ਵੀ ਪਹਿਲਾਂ ਕੰਮ ਹੈ ਜਿਹੜਾ ਰਸਤਾ ਚਲਾ ਕੇ ਸਾਨੂੰ ਆਮ ਆਵਾਜਾਈ ਸਾਡੀ ਬਹਾਲ ਕੀਤੀ।
ਸਾਡਾ ਹੜ੍ਹਾਂ ਕਰਕੇ ਰਸਤੇ ਦਾ ਬਹੁਤ ਬੁਰਾ ਹਾਲ ਤਾ ਜੀ। ਮੰਤਰੀ ਸਾਹਿਬ ਨੇ ਪਹਿਲ ਦੇ ਆਧਾਰ ਤੇ ਸਾਡਾ ਰਸਤਾ ਚਾਲੂ ਕਰਾਉਣ ਖਾਤਰ ਜੀ ਅੱਜ ਪੂਰੀ ਜਦੋਜਹਿਦ ਕੀਤੀ ਜੀ। ਮੰਤਰੀ ਸਾਹਿਬ ਸਵੇਰ ਦੇ ਸਾਡੇ ਨਾਲੇ ਲੱਗੇ ਵੇ ਜੀ। ਬਹੁਤ ਇਹਨਾਂ ਦਾ ਹੜ੍ਹਾਂ 'ਚ ਵੀ ਪੂਰਾ ਸੰਘਰਸ਼ ਲੜਿਆ ਜੀ ਨਹੀਂ ਸਾਡੇ ਨਾਲ। ਜਿਸ ਚੀਜ਼ ਦੀ ਲੋੜ ਹੈ ਜੀ, ਉਹ ਪਹਿਲ ਦੇ ਆਧਾਰ ਤੇ ਪਹੁੰਚ ਕਰ ਰਹੇ ਜੀ। ਆਪਾਂ ਮੰਤਰੀ ਸਾਹਿਬ ਦਾ ਬਹੁਤ ਤਹਿ ਦਿਲੋਂ ਧੰਨਵਾਦ ਹੈ ਪਿੰਡ ਵਾਸੀ ਵੱਲੋਂ।